ਜੀਐਸਟੀ ਨੂੰ ਲੈ ਕੇ ਵਪਾਰੀਆਂ ਦੇ ਸ਼ੰਕੇ ਦੂਰ ਕਰਨ ਤੇ ਉਨ੍ਹਾਂ ਦੀਆਂ ਸਮੱਸਿਆਵਾਂ ਨੂੰ ਜਾਣਨ ਦੇ ਲਈ Punjab ਸਰਕਾਰ ਵੱਲੋਂ ਮੁਲਾਕਾਤਾਂ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ। ਇਸ ਦੇ ਚਲਦਿਆਂ ਜੀਐਸਟੀ ਵਿਭਾਗ ਦੇ ਐਡਵਾਈਜ਼ਰ ਵੀਕੇ ਗਰਗ ਨੇ Amritsar 'ਚ ਵਪਾਰੀਆਂ ਦੇ ਨਾਲ ਗੱਲਬਾਤ ਕੀਤੀ। ਉਨ੍ਹਾਂ ਵਪਾਰੀਆਂ ਦੇ ਵਿਚਾਰ ਸੁਣੇ ਤੇ ਭਰੋਸਾ ਦਿੱਤਾ ਕਿ 3 ਅਗਸਤ ਨੂੰ ਹੋਣ ਵਾਲੀ ਜੀਐਸਟੀ ਕੌਂਸਲ ਦੀ ਮੀਟਿੰਗ 'ਚ ਵਪਾਰੀਆਂ ਦੀ ਗੱਲ ਰੱਖੀ ਜਾਵੇਗੀ।
GST ਦੇਸ਼ ਦਾ ਬਹੁਤ ਵੱਡਾ ਟੈਕਸ ਰਿਫਾਰਮ ਹੈ ਔਰ ਆਪਾਂ ਨੂੰ Punjab ਦੇ ਸਾਰੇ ਵਪਾਰੀ, ਸਾਰੀ ਇੰਡਸਟਰੀ ਦੇ ਵਿਊਜ਼ ਜਾਣਨ ਦੀ ਬਹੁਤ ਜ਼ਰੂਰੀ ਹੈ। ਕਿਸੇ ਨੂੰ ਕਿਸੇ ਤਰੀਕੇ ਦੀ ਤਕਲੀਫ ਨਾ ਰਹੇ। ਇਹ ਸਭ ਕੁਝ ਜਾਣ ਕੇ 3 ਅਗਸਤ ਨੂੰ ਮੀਟਿੰਗ ਹੋਣੀ ਹੈ ਜੀਐਸਟੀ ਕੌਂਸਲ ਦੀ ਤੇ Punjab ਦੇ ਬਿਜ਼ਨਸ ਦੀ ਆਵਾਜ਼ ਆਪਾਂ ਨੂੰ ਦਿੱਲੀ ਲੈ ਕੇ ਜਾਣੀ ਹੈ। ਕੱਪੜਾ ਇੱਕ ਐਸਾ ਪ੍ਰੋਡਕਟ ਸੀਗਾ ਜਿਹਦੇ ਟੈਕਸ ਛੁਪੇ ਹੁੰਦੇ ਸੀ, ਐਮਬੈਡਡ taxes ਕਹਿੰਦੇ ਹਾਂ ਅਸੀਂ, ਇਨਪੁਟ ਤੇ ਲੱਗ ਜਾਂਦਾ ਸੀਗਾ, ਬਾਹਰ ਨਹੀਂ ਦਿਖਦਾ ਸੀ। ਸੋ ਜੇ ਫੈਬਰਿਕ ਤੇ ਡਿਊਟੀ 5% ਲੱਗੀ ਹੈ, ਪਿੱਛੇ ਉਹਦਾ ਟੈਕਸ ਬਹੁਤ ਜ਼ਿਆਦਾ ਸੀਗਾ ਔਰ ਉਹ ਟੈਕਸ ਵੀ ਘਟਿਆ ਅੱਗੇ ਨਾਲੋਂ। ਬਟ ਇਹ ਹੈ ਕਿ ਹਰ ਬੰਦੇ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਕ ਧਾਗੇ 'ਚ ਪਰੋਇਆ ਜਾਏ, ਇਕੱਠੇ ਕਰ ਲਿੱਤੇ ਜਾਣ, ਸਿਸਟਮ 'ਚ ਆਉਣ ਸਾਰੇ।
ਜੀਐਸਟੀ ਨੂੰ ਵਪਾਰੀਆਂ ਦੇ ਲਈ ਲਾਹੇਵੰਦ ਦੱਸਦੇ ਹੋਏ ਦੇਸ਼ ਦੀ ਖੁਸ਼ਹਾਲੀ ਦੇ ਲਈ ਜ਼ਰੂਰੀ ਦੱਸਿਆ। Amritsar ਤੋਂ ਸੁਮਿਤ ਖੰਨਾ, Jagbani ਟੀਵੀ।